ਇਹ ਹੈ ਨਵਾਂਸ਼ਹਿਰ ਦਾ ਰੇਲਵੇ ਰੋਡ, ਜਿੱਥੇ ਦੀ ਹਾਲਤ ਕਦੀ ਵੀ ਅੱਜ ਤੱਕ ਸੁਧਰੀ ਨਹੀਂ ਹੈ, ਜਦੋਂ ਕਿ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨੁਮਾਇੰਦੇ ਵੀ ਬੈਠੇ ਹੋਏ ਨੇ, ਕਾਂਗਰਸ ਸਰਕਾਰ ਆਈ ਹੈਗੀ ਆ ਉਸ ਸਮੇਂ ਦੇ ਵੀ ਸੀ, ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਨੇ ਇੱਥੇ, ਪਰ ਆਹ ਜਿਹੜਾ ਰੇਲਵੇ ਰੋਡ ਹੈ, ਇੱਥੇ ਤੁਸੀਂ ਦੇਖ ਲਓ ਕਿ ਆਵਾਜਾਈ ਜਿਹੜੀ ਹੈ ਇੱਥੇ ਕਾਫੀ ਹੈਗੀ ਆ, ਪਰ ਇੱਥੇ ਦੇ ਹਾਲਾਤ ਦੇਖੋ ਕਿ ਜਿਹੜੇ ਡੂੰਘੇ ਟੋਏ ਹੈਗੇ ਆ, ਉਹਨਾਂ ਨੂੰ ਸਫੈਦਿਆਂ ਦਾ ਜਿਹੜੇ ਆ ਛੋਟੇ ਛੋਟੇ ਪੀਸ ਕੱਟ ਕੇ ਰੱਖੇ ਹੋਏ ਆ, ਪੱਥਰ ਰੱਖੇ ਹੋਏ ਹੈਗੇ ਆ। ਔਰ ਇੱਥੇ ਤੁਸੀਂ ਦੇਖ ਸਕਦੇ ਆ ਕਿ ਆ ਬਰਸਾਤ ਦਾ ਮੌਸਮ ਆ, ਹੈਲਥ ਵਿਭਾਗ ਵੱਲੋਂ ਕਿਹਾ ਜਾ ਰਿਹਾ ਆ ਕਿ ਆਪਣੇ ਕੂਲਰਾਂ ਦੀ ਸਫਾਈ ਰੱਖੋ, ਤੁਹਾਡੇ ਕੋਲ ਡੇਂਗੂ ਪੈਦਾ ਹੋ ਸਕਦਾ। ਪਰ ਆਹ ਤੁਸੀਂ ਦੇਖ ਸਕਦੇ ਆ ਕਿ ਜਿਹੜਾ ਮੱਛਰ ਹੈਗਾ, ਇਹਦੇ ਵਿੱਚ ਕਿਸ ਤਰ੍ਹਾਂ ਮੱਛਰਾਂ ਦੀ ਜਿਹੜੇ ਅੰਬਾਰ ਲੱਗੇ ਹੋਏ ਨੇ, ਔਰ ਮੱਛਰ ਜਿਹੜਾ ਆ ਉਹ ਕਾਫੀ ਤਾਦਾਦ ਦੇ ਵਿੱਚ ਇੱਥੇ ਮੱਛਰ ਆ। ਕੀ ਜਿਹੜੇ ਇੱਥੇ ਦੇ ਨੇੜੇ ਦੇ ਦੁਕਾਨਦਾਰ ਆ, ਉਹਨਾਂ ਨੂੰ ਡੇਂਗੂ ਦਾ ਕੋਈ ਖਤਰਾ ਨਹੀਂ ਹੈ? ਲੱਗਦਾ ਹੈਗਾ ਕਿ ਇਹਦੇ ਸੰਬੰਧੀ ਸਾਰੇ ਜਿੰਨੇ ਵੀ ਵਿਭਾਗ ਆ, ਉਹ ਸੁੱਤੇ ਪਏ ਹੈਗੇ ਆ। ਇੱਥੇ ਦਾ ਕਦੀ ਵੀ ਸੁਧਾਰ ਨਹੀਂ ਹੋਇਆ। ਜੇ ਸੜਕ ਬਣਾਈ ਗਈ ਸੀ, ਪਰ ਉਹ ਸੜਕ ਦੇ ਹਾਲਾਤ ਇਦਾਂ ਆ ਕਿ ਥੋੜੇ ਦਿਨਾਂ ਬਾਅਦ ਜਿੱਦਾਂ ਪਾਲਿਸ਼ ਕੀਤੀ ਹੋਵੇ ਤੇ ਬੂਟ ਤੋਂ ਪਾਲਿਸ਼ ਉਤਰ ਜਾਂਦੀ ਆ, ਇਸ ਤਰ੍ਹਾਂ ਉਤਰ ਗਈ। ਔਰ ਆਹ ਲੱਗਦਾ ਨਾ ਜਿੱਦਾਂ ਇੱਕ ਚੌਂਕ ਬਣਾ ਦਿੱਤਾ ਕਿ ਇਹਦੇ ਆਲੇ ਦੁਆਲੇ ਦੀ ਬੱਸਾਂ ਤੇ ਆਲੇ ਦੁਆਲੇ ਦੀ ਸਭ ਕੁਝ ਲੰਘੇ। ਡੂੰਘਾ ਖੱਡਾ ਇੱਥੇ ਪਿਆ ਹੋਇਆ ਆ ਔਰ ਟ੍ਰੈਫਿਕ ਤੁਸੀਂ ਦੇਖ ਸਕਦੇ ਹੋ ਕਾਫੀ ਹੈਗੀ ਆ। ਇੱਕ ਇੱਥੇ ਲਿਖਿਆ ਹੋਇਆ ਆ ਸਟਾਪ ਫੋਰ ਚੈਕਿੰਗ, ਮਤਲਬ ਇੱਥੇ ਜਿਹੜੀ ਚੈਕਿੰਗ ਹੈਗੀ ਆ ਉਹ ਕਾਹਦੀ ਕੀਤੀ ਜਾਏਗੀ? ਥੋੜਾ ਇਹ ਵੀ ਇੱਕ ਸਵਾਲ ਆ, ਪ੍ਰਸ਼ਨ ਚਿੰਨ੍ਹ ਆ ਕਿ ਇਹ ਚੈਕਿੰਗ ਕਾਹਦੀ ਕੀਤੀ ਜਾਵੇਗੀ ਕਿ ਟੋਏ ਤੋਂ ਬਚ ਕੇ ਚੱਲੋ। ਔਰ ਆਹ ਤੁਸੀਂ ਦੇਖ ਸਕਦੇ ਆ ਹਾਲਾਤ ਜਿਹੜੇ ਹੈਗੇ ਆ ਇੱਥੇ ਦੇ ਕਾਫੀ ਜਿਹੜੇ ਆ ਉਹ ਖਰਾਬ ਹੈਗੇ ਆ। ਮੈਂ ਤੁਹਾਨੂੰ ਇਹ ਮੱਛਰ ਵੀ ਦਿਖਾ ਦਿੰਨਾ। ਆਹ ਦੇਖੋ ਮੱਛਰ ਜਿਹੜਾ ਹੈ ਇਸ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਉਹ ਪਨਪ ਰਿਹਾ ਆ। ਕੀ ਡੇਂਗੂ ਦਾ ਖਤਰਾ ਇੱਥੇ ਨਹੀਂ ਹੈ? ਕਈ ਵਾਰ ਕਈ ਚੈਨਲ ਜਿਹੜੇ ਆ ਇਹਦੀਆਂ ਲਗਾਤਾਰ ਖਬਰਾਂ ਲਾ ਰਹੇ ਨੇ, ਪਰ ਇਹ ਰੇਲਵੇ ਰੋਡ ਆ, ਕਿਸੇ ਦੇ ਵੀ ਕੰਨ ਦੇ ਵਿੱਚ ਜੂੰ ਨਹੀਂ ਸਰਕਦੀ। ਕੰਨਾਂ ਦੇ ਵਿੱਚ ਰੂੰ ਪਾ ਕੇ ਜਿਹੜੇ ਆ ਇੱਥੇ ਸੰਬੰਧਿਤ ਜਿਹੜੇ ਮਹਿਕਮੇ ਨਾਲ ਸੰਬੰਧਿਤ ਹੈਗੇ ਆ ਔਰ ਜਿਹੜੇ ਵੀ ਇੱਥੇ ਐਮਐਲਏ ਹੋਏ ਆ, ਇੱਥੇ ਦੇ ਮੰਤਰੀ ਹੋਏ ਆ, ਲੇਕਿਨ ਮੈਨੂੰ ਲੱਗਦਾ ਉਹ ਇਸ ਸੜਕ ਵੱਲ ਦੀ ਕਦੀ ਸ਼ਾਇਦ ਲੰਘਦੇ ਹੀ ਨਹੀਂ ਆ। ਪਾਸਾ ਵੱਟ ਕੇ ਜਿਹੜੇ ਉਹ ਚਲੇ ਜਾਂਦੇ ਆ ਤਾਂ ਜੋ ਉਹਨਾਂ ਨੂੰ ਇਹਦੀ ਜਵਾਬਦੇਹੀ ਨਾ ਦੇਣੀ ਪਵੇ। ਆਓ ਇੱਥੇ ਦੇ ਲੋਕਾਂ ਤੋਂ ਵੀ ਜਾਣਦੇ ਆ ਕਿ ਇਹਨਾਂ ਨੂੰ ਕਿੰਨੀ ਕੁ ਮੁਸ਼ਕਲ ਪੇਸ਼ ਆਉਂਦੀ ਆ। ਕਿ- ਕਿਹੜੇ ਜਗ੍ਹਾ ਤੋਂ ਆ? ਇੱਥੋਂ ਨਵਾਂਸ਼ਹਿਰ ਤੋਂ ਆ?
ਹਾਂਜੀ, ਮੈਂ ਲੋਕਲ Nawanshahr ਤੋਂ।
ਨਾਂ ਕੀ ਆ ਤੁਹਾਡਾ?
ਮੇਰਾ ਨਾਮ ਰਾਜਾ ਹੈ।
ਅੱਛਾ ਰਾਜਾ ਜੀ, ਇਹ ਦੱਸੋ ਆਹ ਜਿਹੜਾ ਪਾਣੀ ਆ, ਇੱਥੇ ਡੂੰਘੇ ਟੋਏ ਪਏ ਆ, ਕੀ ਇੱਥੋਂ ਖਤਰਾ ਹੈ?
ਹਾਂਜੀ, ਬਹੁਤ ਜ਼ਿਆਦਾ ਖਤਰਾ। ਇੱਕ ਦੋ ਵਾਰ ਤਾਂ ਬੰਦਾ ਮੋਟਰਸਾਈਕਲ ਦੇ ਵਿੱਚ ਇਹਦੇ ਗਿਰ ਗਿਆ।
ਆ ਤੁਸੀਂ ਹੁਣ ਬੱਚੇ ਨੂੰ ਲੈ ਕੇ ਜਾ ਰਹੇ ਹੋ ਔਰ ਟੋਏ ਡੂੰਘੇ ਪਏ ਹੋਏ ਨੇ, ਕੀ ਕਹਿਣਾ ਚਾਹੁੰਦੇ ਹੈਗੇ ਆ?
ਮੈਂ ਤਾਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਤੁਸੀਂ ਆਪਣਾ ਜਿੱਦਾਂ ਵੀ ਹੈਗਾ ਤਾਂ ਜਲਦੀ ਜਲਦੀ ਹੱਲ ਕਰੋ।
ਇਸ ਸਮੱਸਿਆ ਦਾ। ਤੇ ਤੁਸੀਂ ਆਪ ਦੇਖ ਲਓ ਤਾਂ ਅੱਧੀ ਸੜਕ ਤੇ ਸੈਂਟਰ ਦੇ ਵਿੱਚ ਟੋਆ ਇਹ ਤਾਂ।
ਮੈਨੂੰ ਲੱਗਦਾ ਜਿੱਦਾਂ ਨਾ ਉਹਨੇ ਇਹ ਚੌਂਕ ਬਣਾਤਾ ਕਿ ਇਹਦੇ ਆਲੇ ਦੁਆਲੇ ਦੀ ਲੰਘੋ,
ਹਾਂਜੀ, ਇਹੀ ਹੈ ਚੌਂਕੇ, ਇਹੀ ਰੱਖ ਲਓ, ਚੌਂਕੇ ਰੱਖ ਲਓ, ਚੌਂਕੇ ਬਣ ਗਏ, ਸਹੀ ਹੈ।
ਇਹ ਚੌਂਕ ਬਣਾਤਾ ਉਹਨਾਂ ਨੇ। ਦੇਖੋ, ਇੱਥੋਂ ਐਮਐਲਏ ਵੀ ਹੋਏ ਆ, ਤੁਸੀਂ ਵੋਟਾਂ ਵੀ ਪਾਉਂਦੇ ਆ, ਨਵੇਂ ਸ਼ਹਿਰ ਦੇ ਆ ਤੁਸੀਂ, ਪਰ ਉਹ ਵੋਟਾਂ ਪਾਉਣ ਦੇ ਕਰਕੇ ਕਹਿ ਦਿੰਦੇ ਜੀ।
ਹਾਂਜੀ ਹਾਂਜੀ। ਨਹੀਂ, ਪਰ ਥੋੜੇ ਦਿਨ ਪਹਿਲਾਂ ਡੀਸੀ ਸਾਹਿਬ ਇੱਥੇ ਆਏ ਸੀਗੇ, ਉਹਨਾਂ ਨੇ ਚੈੱਕ ਇਹਨਾਂ ਦਾ ਅਹ, ਕੀਤਾ ਸੀਗਾ ਤੇ ਤਾਂ ਫਿਰ ਉਹ ਚੈੱਕ ਕਰਕੇ ਗਏ ਸੀ ਤੇ
ਹੂੰ ਉਹ ਚੈੱਕ ਕਰਕੇ ਆ ਚੌਂਤਾ ਜਿਹਾ ਬਣਾਤਾ।
ਹਾਂਜੀ, ਇਹ ਨਹੀਂ ਮੈਨੂੰ ਪਤਾ, ਚਲੋ ਬਾਕੀ ਉਹਨਾਂ ਨੂੰ ਪਤਾ ਕਿੱਦਾਂ, ਪਰ ਉਹ ਚੈੱਕ ਕਰਕੇ ਗਏ ਸੀ, ਉਹ ਕਹਿੰਦੇ ਵੀ ਇਹਦਾ ਹੱਲ ਅਸੀਂ ਜਲਦੀ ਕਰਾਂਗੇ।
ਮਤਲਬ ਇਹ ਇਹ ਆਵਾਜਾਈ ਜਿਹੜੀ ਇਹਦੀ ਹੱਲ ਹੋਣੀ ਚਾਹੀਦੀ ਹੈ ਇੱਥੇ।
ਹਾਂਜੀ ਹਾਂਜੀ।
ਠੀਕ ਆ, ਤੁਸੀਂ ਦੇਖ ਸਕਦੇ ਹੈਗੇ ਆ ਕਿ ਬਰਸਾਤ ਦਾ ਮੌਸਮ ਆ, ਕਹਿੰਦੇ ਹੈਲਥ ਵਿਭਾਗ ਡੇਂਗੂ ਲਈ ਬੜਾ ਜਾਗਰੂਕ ਹੈਗਾ, ਲੇਕਿਨ ਇੱਥੇ ਜਿਹੜਾ ਮੱਛਰ ਪਨਪ ਰਿਹਾ ਆ ਉਹਦੇ ਬਾਰੇ ਕਿਸੇ ਨੂੰ ਕੋਈ ਧਿਆਨ ਨਹੀਂ ਹੈਗਾ। ਸਾਰੀਆਂ ਸਰਕਾਰਾਂ ਆ, ਪੰਜਾਬ ਸਰਕਾਰ ਦੀ ਗੱਡੀ ਵੀ ਲੰਘ ਰਹੀ ਆ ਇੱਥੋਂ, ਲੇਕਿਨ ਗੱਡੀ ਵੀ ਕੋਲੋਂ ਲੰਘ ਗਈ ਹੈਗੀ ਆ, ਕਿਉਂਕਿ ਉਹਨਾਂ ਨੇ ਉਧਰ ਮੂੰਹ ਵੀ ਨਹੀਂ ਕੀਤਾ ਤੇ ਪਤਾ ਲੱਗ ਜਾਊਗਾ ਕਿ ਇੱਥੇ ਟੋਆ ਹੈਗਾ ਆ। ਕੀ ਨਾਮ ਹੈ ਤੁਹਾਡਾ?
राधे श्याम।
हाँ जी, अच्छा राधे श्याम जी, कब से यहाँ पर लगा रहे हैं आप सब्जी की रेहड़ी रेलवे रोड पे?
राधे श्याम। अरे हो गया होगा साल दो साल।
पा, पाँच छः साल।
<clears throat>
यहाँ पर ये जो आपने ये मौसम है, मौसम जब बिगड़ जाता है, सड़क के हालात तो पहले से बिगड़े हुए हैं, यहाँ पर कैसे जो गाड़ियाँ वगैरह आते हैं, कभी कोई यहाँ पर एक्सीडेंट या ऐसे भी कुछ बनते हैं?
हाँ। नहीं नहीं, एक्सीडेंट नहीं।
तो ये जो ਨਾਮ ਕੀ ਤੁਹਾਡਾ?
राधे श्याम।
ਰਾਧੇ ਸ਼ਾਮ ਜੀ, ਤੁਸੀਂ ਨਵਾਂਸ਼ਹਿਰ ਸਬਜ਼ੀ ਦੀ ਰੇਹੜੀ ਲਗਾਦੇ ਹੋ ਨਾ? ਹਾਂ, ਇਹ ਜਿਹੜਾ ਪਾਣੀ ਆ ਤੁਹਾਡੇ ਅੱਗੇ ਇਕੱਠਾ ਹੁੰਦਾ, ਕੀ ਕਹੋਗੇ ਇਹਦੇ ਬਾਰੇ?
अरे अभी सीवरेज सही हो जाए, पानी सही हो जाए, सीवरेज जाम हो जाता है तो पानी भरा होता है।
ये सी, सीवरेज की वजह से हो जाता है तो वर्षा का मींह का पानी भी आता है?
हाँ जी, हाँ हाँ जी। नहीं नहीं, वर्षा का पानी नहीं, सीवरेज।
अच्छा, सीवरेज की वजह के ਹੋ ਜਾਂਦਾ।
हाँ जी, हाँ।
ਠੀਕ ਹੈ। ਦੇਖੋ, ਝਾੜੂ ਨਾਲ ਜਿਹੜਾ ਪਾਣੀ ਹੈਗਾ ਉਸ ਨੂੰ ਇੱਥੋਂ ਹਟਾਇਆ ਜਾ ਰਿਹਾ ਹੈਗਾ, ਲੇਕਿਨ ਤੁਸੀਂ ਦੇਖ ਪਾ ਰਹੇ ਹੋ, ਆ ਖੱਡੇ ਦੇਖ ਪਾ ਰਹੇ ਹੋ, ਥਾਂ ਥਾਂ ਜਿਹੜਾ ਸੜਕ ਖੱਡਿਆਂ ਵਿੱਚ ਹੈ ਜਾਂ ਖੱਡੇ ਸੜਕ ਦੇ ਵਿੱਚ ਨੇ, ਹਰ ਥਾਂ ਤੁਸੀਂ ਜਿਹੜੇ ਆ ਇਹ ਹਾਲਾਤ ਦੇਖ ਪਾ ਰਹੇ ਹੋ। ਭਾਜੀ?
ਰਜੇਸ਼।
ਰਕੇਸ਼।
ਰਜੇਸ਼।
ਅੱਛਾ ਰਜੇਸ਼ ਜੀ, ਇਹ ਤੁਸੀਂ ਇੱਥੇ ਕੋਈ ਦੁਕਾਨ ਕਰਦੇ ਹੋ?
ਹਾਂਜੀ ਹਾਂਜੀ, ਆਪਣਾ ਸਾਨੂੰ ਹੋ ਗਏ ਚਾਲੀ ਚਾਲੀ ਬਤਾਲੀ ਸਾਲ ਹੋ ਗਏ।
ਕਿੰਨੇ ਕੁ ਚਿਰ ਤੋਂ ਕਰ ਰਹੇ ਹੋ? ਚਾਲੀ ਸਾਲਾਂ ਤੋਂ ਕਰ ਰਹੇ ਹੋ।
ਚਾਲੀ ਸਾਲਾਂ ਦੇ ਵਿੱਚ ਇਸ ਗਲੀ ਦਾ ਇਹਦਾ ਸੁਧਾਰ ਨਹੀਂ ਹੋਇਆ।
ਤੁਹਾਡਾ ਕੀ ਨਾਮ ਆ?
ਅਜੈਬ ਕਵਾੜੀਆ, ਅਜੈਬ ਸਿੰਘ।
ਹਾਂ, ਤੁਸੀਂ ਤਾਂ ਇੱਥੇ ਕੰਮ ਕਰਦੇ ਹੋ।
ਹਾਂਜੀ ਹਾਂਜੀ, ਸਾਡੇ ਸਾਰੇ ਗੇਟ ਖਰਾਬ ਹੋ ਗਏ। ਪ੍ਰੈਸ ਪ੍ਰਸ਼ਾਸਨ ਨੂੰ ਨਾ ਕਿਸੇ ਦੀ ਕੋਈ ਲੋੜ ਹੈ, ਨਾ ਕੋਈ ਹੋ- ਕੋਈ ਕੋਈ ਸਾਨੂੰ ਕੋਈ ਸਹੂਲਤਾਂ ਦਿੰਦਾ, ਨਾ ਕੋਈ ਗਲੀਆਂ ਨਾਲੀਆਂ ਬਣਾ ਕੇ ਦਿੰਦੇ ਆ।
ਨਾ ਕੋਈ ਇੱਥੇ
ਨਹੀਂ, ਆਓ ਦੇਖੋ ਨਾ, ਉਹ ਸਾਹਮਣੇ ਕਿੱਡਾ ਵੱਡਾ ਖੱਡਾ ਪਿਆ ਹੋਇਆ ਆ, ਔਰ ਕਹਿੰਦੇ ਨੇ ਡੇਂਗੂ ਆ।
ਹਾਂਜੀ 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 ਹਾਂਜੀ।
ਕੀ ਤੁਹਾਨੂੰ ਡੇਂਗੂ ਤੋਂ ਡਰ ਨਹੀਂ ਲੱਗਦਾ?
ਡਰ ਡਰ ਲੱਗਦਾ ਜੀ, ਐਵੇਂ ਜਾਣ ਕੇ ਕਹਿ ਦਿੰਦੇ ਆ, ਫਿਰ ਕੋਈ ਆਂਦਾ ਹੁੰਦਾ ਹੈ ਹੀ ਨਹੀਂ ਇੱਥੇ ਕੋਈ ਵੀ।
ਕਿਆ ਕਰੀਏ, ਮਜਬੂਰੀ ਦਾ।
ਅੱਛਾ, ਨਹੀਂ ਤੁਸੀਂ ਵੋਟਾਂ ਪਾਉਂਦੇ ਹੋ ਅਕਸਰ ਉਹ।
ਕੋਈ ਵੋਟਾਂ ਪਾਉਂਦੇ ਆ, ਸ- ਸਾਡੇ ਵਾਰਡ ਨੂੰ ਵੋਟਾਂ ਪਾਉਂਦੇ, ਕੋਈ ਬਾਅਦ ਦੇ ਵਿੱਚ ਕੋਈ ਸੁਣਵਾਈ ਨਹੀਂ, ਕੋਈ ਕੁਝ ਨਹੀਂ ਹੈਗੀ ਜੀ।
ਉਸ ਟਾਈਮ ਤਾਂ ਕਹਿ ਦਿੰਦੇ ਹਾਂਜੀ ਹਾਂਜੀ,
ਉਸ ਟਾਈਮ ਤਾਂ ਕਹਿ ਦਿੰਦੇ ਹਾਂਜੀ ਹਾਂਜੀ ਸਭ ਕੁਝ ਹੋ ਰਿਹਾ ਜੀ, ਆਹ ਹੋ ਰਿਹਾ,
ਹਾਂਜੀ,
ਬਾਅਦ ਚ।
ਜੋ ਹੋ ਰਿਹਾ।
ਵੀ ਇੱਥੇ ਸੁਣਵਾਈ ਕਿਸੇ ਦੀ ਵੀ ਹੈ ਨਹੀਂ ਗੀ।
ਦੇਖੋ ਇਹ
ਆਹ ਹੁਣ ਹੀ ਦਸਾਂ ਕੁ ਮਿੰਟਾਂ ਨੂੰ ਦੇਖੋ, ਪਾਣੀ ਇੱਥੇ ਗੋਡੇ ਗੋਡੇ ਖੜਾ ਹੋ ਜਾਣਾ ਜੀ।
ਨਹੀਂ, ਹੁਣ ਤੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਇੱਥੇ ਬਹਿੰਦੇ ਹੈਗੇ ਆ।
ਕੁਛ ਵੀ ਆ ਜੀ, ਕੁਛ ਨਹੀਂ ਕਰਦੇ ਪਏ, ਨਾ ਤੇਰੀ ਆਮ ਆਦਮੀ ਪਾਰਟੀ ਦੇ ਕਰਦੇ, ਨਾ ਕੋਈ ਕਾਂਗਰਸ ਦੇ, ਕਿਸੇ ਚੀਜ਼ ਦੇ ਕਰਦੇ ਹੀ ਨਹੀਂ ਹੈਗੇ।
ਇਹ ਕਿੰਨੇ ਕੁ ਸਾਲ ਹੋ ਗਏ ਸੜਕ ਨੂੰ ਇਦਾਂ ਦਾ ਕੰਮ?
ਇਦਾਂ ਦਾ ਸੜਕ ਨੂੰ ਹੋ ਗਿਆ ਦਸ ਸਾਲ ਬ- ਜਦ ਹੀ ਇਹ ਇਦਾਂ ਦੀ ਇਦਾਂ ਹੀ ਇਹੀ ਹੈ। ਇੱਕ ਬਾੜੀ ਮਾੜੀ ਜਿਹੀ ਬਣਾ ਕੇ ਗਏ ਸੀਗੇ, ਉਹ ਫੇਰ ਖਰਾਬ ਹੋ ਗਈ ਸਾਰਾ।
ਪਾਲਿਸ਼ ਕੀਤੀ ਸੀ ਮਤਲਬ,
ਬਸ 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 ਪਾਲਿਸੀ ਕੀਤੀ ਸੀਗੀ, ਫਾਰਮੈਲਿਟੀ ਪੂਰੀ ਕਰਕੇ ਖਰਾ ਲੱਖਾਂ ਰੁਪਈਆ ਸਾਡਾ ਨੁਕਸਾਨ ਹੋ ਗਿਆ ਜੀ ਸਾਡਾ ਸਾਰਾ।
ਉਲਟਾ ਨੁਕਸਾਨ ਹੋ ਗਿਆ ਤੁਹਾਡਾ।
ਹਾਂਜੀ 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 ਇੱਥੇ ਵੀ ਐਕਸੀਡੈਂਟ, ਹਾਂਜੀ ਹਾਂਜੀ ਹਾਂਜੀ
ਆ ਜਿਹੜੇ ਟੋਏ ਹੈਗੇ ਆ, ਇਹ ਟੋਇਆਂ ਦੇ ਕਾਰਨ ਕੋਈ ਇੱਥੇ ਕਦੀ ਐਕਸੀਡੈਂਟ ਜਾਂ ਇਹੋ ਜਿਹੇ ਖਤਰੇ ਵੀ ਬਣਦੇ ਆ?
ਹਾਂਜੀ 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 ਹੋਏ ਆ ਜੀ, ਕਈ ਬੰਦੇ ਬਹੁਤ ਇੱਥੇ ਫੱਟੜ ਹੋਏ ਆ।
ਅੱਛਾ, ਨਹੀਂ ਹੁਣ ਦੇਖੋ ਥਾਂ ਥਾਂ ਤੇ ਨਾਕੇ ਲੱਗੇ ਹੋਏ ਆ ਤੁਹਾਡੇ, ਜਿਹੜੇ ਹੈਗੇ ਆ ਚਲਾਨ ਕੱਟੇ ਜਾ ਰਹੇ ਆ, ਪਰ ਜਿਹੜੀ ਇਹ ਸੜਕ ਖਰਾਬ ਹੈ ਇਹਦਾ ਚਲਾਨ ਕੌਣ ਕੱਟੇਗਾ?
ਹਾਂਜੀ ਹਾਂਜੀ ਬਹੁਤ ਬੰਦੇ ਫੱਟੜ ਹੋਏ। ਹਾਂਜੀ ਹਾਂਜੀ ਹਾਂਜੀ
ਇਹਦੇ ਬਾਰੇ
ਇਹ ਇਹ ਇਹਦੇ ਬਾਰੇ ਕੋਈ ਕਰੀਬ ਪ੍ਰਸ਼ਾਸਨ ਨੂੰ ਕੋਈ ਪਤਾ ਨਹੀਂ ਹੈਗਾ ਕਿ ਨਾ ਕੋਈ ਕੋਈ ਕਿਸੇ ਨੂੰ ਕੋਈ ਹੈ ਹੀ ਨਹੀਂ, ਇਹਦੀ ਗੌਰ ਹੀ ਹੈ ਨਹੀਂ।
ਕੋਈ ਗੋਰੇ ਹੈ ਨਹੀਂ।
ਪੁਲਿਸ ਵਾਲੇ ਆਂਦੇ ਆ, ਆ ਓਏ ਰੁਕ ਇੱਥੇ, ਚਲਾਨ ਕਟਾ, ਧਮਕੀਆਂ ਮਾਰ ਮਾਰ ਕੇ ਇੱਥੇ ਚਲਾਨ ਲੋਕਾਂ ਦੇ ਕੱਟ ਜਾਂਦੇ ਆ, ਗੱਡੀਆਂ ਫੜ ਲੈਂਦੇ ਆ।
ਹੂੰ ਹੂੰ
ਕੋਈ ਕਿਸੇ ਦੀ ਸੁਣਵਾਈ ਹੈ ਹੀ ਨਹੀਂ।
ਨਹੀਂ ਜੇ ਜੇ ਇਹਦੇ ਕਾਰਨ ਕਿਸੇ ਦੀ ਡੈਥ ਇਹਦੇ ਕਾਰਨ ਕਿਸੇ ਦੀ ਡੈਥ ਹੋ ਜਾਂਦੀ ਤਾਂ ਉਹਦਾ ਜ਼ਿੰਮੇਵਾਰ ਫਿਰ
ਆਮ ਆਦਮੀ ਪਾਰਟੀ ਦਾ ਸ- ਕੋਈ ਜ਼ਿੰਮੇਵਾਰ ਕੋਈ ਵੀ ਨਹੀਂ ਹੈਗਾ। ਜ਼ਿੰਮੇਵਾਰ ਬੰਦਾ ਜਿਹੜਾ ਜਿਹਨੇ ਮਾਰਿਆ ਉਹਨੂੰ ਅੰਦਰ ਦੇ ਦਿੰਦੇ ਆ ਫੜ ਕੇ। ਪੁਲਿਸ ਵਾਲੇ ਧਮਕੀਆਂ ਦੇ ਦੇ ਕੇ ਕਿਸੇ ਦਾ ਚਲਾਨ ਕਰ ਜਾਂਦੇ, ਉਹ ਕਰਦੇ ਜੋ ਕਰਦੇ, ਕੋਈ ਸੜਕ ਵੱਲ ਕੋਈ ਧਿਆਨ ਨਹੀਂ ਕਰਦਾ।
ਸੜਕ ਵੱਲ ਕੋਈ ਧਿਆਨ ਨਹੀਂ। ਠੀਕ ਹੈ ਹਾਂਜੀ।
ਮੇਰਾ ਸ਼ਸ਼ੀ ਮੋਹਨ ਹੈ ਜੀ।
ਇਹ ਕਿਹੜੇ ਵਾਰਡ 'ਚ ਹੋ ਤੁਸੀਂ?
ਅਸੀਂ ਐਸੇ ਹੀ ਬਾੜ ਚ ਆਏ।
ਆ ਜਾਓ, ਅੱਗੇ ਆ ਜਾਓ। ਇਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਚਾਹਨਾ ਕਹਿਣਾ ਚਾਹੁੰਦੇ ਕਿ ਇੱਥੇ ਸੀਵਰੇਜ ਦਾ ਪਾਣੀ ਕਮ ਸੇ ਕਮ ਵੀ ਇੱਕ ਮਹੀਨੇ ਤੋਂ ਵੱਧ ਚੀਜ਼ ਹੋਵੇ। ਸਾਰੇ ਅਫਸਰ ਲੰਘਦੇ ਆ, ਡੀਸੀ ਸਾਹਿਬ ਵੀ ਲੰਘਦੇ ਆ, ਐਸਡੀਐਮ ਸਾਹਿਬ ਵੀ ਲੰਘਦੇ ਆ, ਕੋਈ ਇੱਧਰ ਗੌਰ ਨਹੀਂ ਕਰਦਾ।
ਇਹ ਕਮਲ ਐਮਸੀ ਦਾ ਵਾਰਡ ਲੱਗਦਾ ਸਾਰਾ ਹੀ ਇਹ।
ਲੋਕਾਂ ਦੇ ਘਰਾਂ
ਇਹ ਕਮਲ ਐਮਸੀ ਦਾ ਵਾਰਡ ਆ।
ਹਾਂ, ਸਤਾਰਾਂ ਇੱਥੋਂ ਲੈ ਕੇ ਇੱਥੋਂ ਤੱਕ ਕਮਲ ਐਮਸੀ ਦਾ ਵਾਰਡ ਲੱਗਦਾ।
ਲੋਕ ਲੋਕਾਂ ਦੇ ਘਰਾਂ 'ਚ ਆ ਤੁਹਾਨੂੰ ਪਾਣੀ ਦਿਖਾ ਲਈਏ, ਇੱਧਰ ਆਓ, ਮੇਰੇ ਨਾਲ ਚੱਲੋ। ਉਹ ਦੇਖੋ ਅੰਦਰਾਂ ਦੇ ਵਿੱਚ ਪਾਣੀ ਵੜਿਆ ਹੈ।
ਘਰਾਂ ਦੇ ਵਿੱਚ ਪਾਣੀ ਵੜਿਆ ਪਿਆ, ਕੋਈ ਇੱਥੇ ਸੁਣਵਾਈ ਨਹੀਂ, ਕੋਈ ਕੁਝ ਨਹੀਂ ਹੈਗਾ।
ਇਹ ਤੁਸੀਂ ਹੁਣ ਕਰਨਾ ਜੋ ਕਰਨਾ ਹੈ।
ਠੀਕ,
ਹੁਣ ਦੇਖੋ ਜੀ, ਹੈਲਥ ਵਿਭਾਗ ਵੀ ਜਾਗਿਆ ਹੋਇਆ ਹੈ। ਇੱਧਰ ਡੇਂਗੂ ਫੈਲਣ ਦਾ ਖਤਰਾ ਹੈ, ਮੱਛਰ ਨੂੰ ਕੋਈ ਦੇਖਦਾ ਨਹੀਂ ਹੈ। ਆ ਤੁਹਾਡੇ ਸਾਹਮਣੇ ਆਪਣਾ ਫੁੱਟ ਦੇ ਆਹ ਦੇਖੋ, ਇਹਦੇ ਅੰਦਰ ਆ ਗੇਟ ਦੇ ਅੰਦਰ, ਇਹਦੇ ਅੰਦਰ ਵੀ ਪਾਣੀ ਵੜਿਆ ਹੋਇਆ।
ਘਰਾਂ 'ਚ ਪਾਣੀ।
ਇਹ ਸਾਰੀ ਸੀਵਰੇਜ ਬਣਦਾ ਹੀ ਰੋਲ ਹੈ ਸਾਰਾ। ਇਹ ਨਾਲ ਸਾਡੀਆਂ ਦੁਕਾਨਾਂ ਆ, ਇੱਥੇ ਮੱਛਰ ਨਾਲ ਅਸੀਂ ਬੈਠੇ ਬੈਠੇ ਸਾਰੀ ਵਾਲੀ ਸੜ ਜਾਈਦਾ।
ਅੱਛਾ, ਤੁਸੀਂ ਐਮਸੀ ਸਾਹਿਬ ਨਾਲ ਕਦੀ ਗੱਲ ਕੀਤੀ ਤਾਂ ਕੀ ਕਹਿੰਦੇ ਆ?
ਨਹੀਂ, ਅਸੀਂ ਮੈਂ ਤਾਂ ਨਹੀਂ ਕੀਤੀ ਜੀ, ਮੈਂ ਝੂਠ ਨਹੀਂ ਬੋਲ।
ਮਤਲਬ ਉਹਨਾਂ ਨੂੰ ਆਪੇ ਧਿਆਨ ਦੇਣਾ ਚਾਹੀਦਾ।
ਉਹਨਾਂ ਨੂੰ ਆਪਣੇ ਆਪ ਹੀ ਧਿਆਨ ਦੇਣਾ ਚਾਹੀਦਾ ਕਿ ਮੇਰਾ ਵਾਰਡ ਹੈ ਇਹ, ਮੈਂ ਇੱਥੇ ਆ ਕੇ
ਜਦੋਂ ਵੋਟਾਂ ਲੈਂਦੇ ਉਸ ਵੇਲੇ ਤੇ ਵਾਅਦੇ ਕੀਤੇ ਹੋਣੇ ਆ,
ਵਾਅਦੇ ਤਾਂ ਕਰਦੇ ਆ, ਬਾਅਦ ਦੇ ਵਿੱਚ ਕੋਈ ਨਹੀਂ ਪੁੱਛਦਾ ਜੀ।
ਵਾਅਦੇ ਵਫਾ ਨਹੀਂ ਹੁੰਦੇ। ਠੀਕ,
ਮੇਰਾ ਨਾਂ ਹੈਪੀ ਹੈ ਜੀ।
ਕੀ ਕਹਿਣਾ ਚਾਹੁੰਦੇ ਆ?
ਉਹ ਦੇਖੋ ਜੀ, ਉਹ ਸਾਈਕਲ ਵਾਲੇ ਤੋਂ ਲੈ ਕੇ ਇੱਥੇ ਮੋੜ ਤੱਕ ਕੋਈ ਇੱਕ ਟੂਟੀ ਤੱਕ ਨਹੀਂ ਹੈਗੀ ਜਿਹੜਾ ਇੰਨਾ ਪਾਣੀ ਖੜਾ ਹੋ ਜਾਂਦਾ ਇੱਥੇ ਵੀ ਮੀਂਹ ਤੋਂ ਬਿਨਾਂ ਹੀ।
ਹਾਂ, ਅੱਛਾ, ਮੀਂਹ ਤੋਂ ਬਿਨਾਂ ਹੀ ਆ ਜਾਂਦਾ।
ਅਸੀਂ ਉਹ ਵਾਟਰ ਕੂਲਰ ਲੈ ਕੇ ਜਾਂਦੇ ਹਾਂ ਇੱਥੇ ਇੱਕ ਕਿਲੋਮੀਟਰ ਦੂਰ, ਉੱਥੋਂ ਪਾਣੀ ਭਰ ਕੇ ਲੈ ਕੇ ਆਉਂਦੇ ਹਾਂ।
ਠੀਕ ਹੈ ਜੀ। ਬੰਦਿਆਂ ਦਾ ਕੀ ਹੁੰਦਾ?
ਇੱਥੇ ਦੋ ਬੰਦੇ ਡਿੱਗੇ ਆ ਕੱਲ, ਅਸੀਂ ਖੁਦ ਉਹਨਾਂ ਨੂੰ ਰਾਤੀ ਚੱਕਿਆ ਵਿਚਾਰਿਆਂ ਨੂੰ।
ਹਾਂ,
ਆਹ ਲਾਈਟ ਵੀ ਨਹੀਂ ਚੱਲਦੀ, ਬਾਈ ਵੇਲੇ ਚੱਲਦੀਆਂ, ਬਾਈ ਵੇਲੇ ਬੁੱਝ ਜਾਂਦੀਆਂ ਆ, ਮਰਜ਼ੀ ਨਾਲ ਚੱਲਦੀਆਂ ਲਾਈਟਾਂ ਲੂਟਾਂ ਵੀ।
ਬਹੁਤ ਜਾਂਦੀ। ਠੀਕ।
ਤੁਸੀਂ ਦੇਖ ਪਾ ਰਹੇ ਕਿ ਕੋਈ ਕਹਿ ਸਕਦਾ ਕਿ ਇਹ ਪੱਕੀ ਸੜਕ ਆ, ਲੇਕਿਨ ਨਹੀਂ, ਇਸ ਤਰ੍ਹਾਂ ਲੱਗਦਾ ਕਿ ਜਿੱਦਾਂ ਕੋਈ ਬੇਟ ਇਲਾਕੇ ਦਾ ਰ- ਕੋਈ ਇਲਾ- ਇਲਾਕਾ ਹੋਵੇ ਔਰ ਮਿੱਟੀ ਜਿਹੜੀ ਆ ਉੱਥੇ ਪਈ ਹੋਵੇ, ਲੇਕਿਨ ਸੜਕ ਦਾ ਨਾਮੋ ਨਿਸ਼ਾਨ ਨਾ ਹੋਵੇ। ਆਹ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਇੱਥੋਂ ਜਿਹੜੀ ਆਵਾਜਾਈ ਕਾਫੀ ਆ, ਸੜਕ ਤੇ ਇੱਥੇ ਦਿਸੇ ਨਹੀਂ ਰਹੀ ਹੈਗੀ, ਸਾਰੀ ਮਿੱਟੀ ਦੀ ਮਿੱਟੀ ਜਿਹੜੀ ਆ ਦਿਸ ਰਹੀ ਆ। ਲੋਕਾਂ ਨੂੰ ਦੇਖੋ ਲੰਘਣ ਦੇ ਵਿੱਚ ਕਿੰਨੀਆਂ ਦਿੱਕਤਾਂ ਪੇਸ਼ ਆ ਰਹੀਆਂ ਨੇ। ਔਰ ਸਾਡੀ ਗੱਲਬਾਤ ਜਿਹੜੀ ਆ ਉਨ- ਉਹਨਾਂ ਨਾਲ, ਆਪਣੇ ਐਮਸੀ ਸਾਹਿਬ ਨਾਲ ਵੀ ਜਿਹੜੀ ਆ ਉਹ ਕਰਾਂਗੇ ਅਸੀਂ ਕਿ ਤੁਹਾਡਾ ਇਹਦੇ ਬਾਰੇ ਕੀ ਜਵਾਬਦੇਹੀ ਆ। ਤੁਸੀਂ ਵੋਟਾਂ ਤੇ ਲੈ ਲੈਂਦੇ ਆ, ਪਰ ਇਸ ਸ- ਇਸ ਸੜਕ ਬਾਰੇ ਕੀ ਤੁਹਾਡੀ ਜਵਾਬਦੇਹੀ ਆ? ਐਮਸੀ ਸਾਹਿਬ ਨਾਲ ਵੀ ਅਸੀਂ ਜਾ ਕੇ ਗੱਲਬਾਤ ਇਹਦੇ ਸੰਬੰਧੀ ਕਰਦੇ ਹਾਂ। ਗੱਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ ਤੇ ਸ਼ਹਿਰ ਦੇ ਵਿੱਚ ਤੁਹਾਡਾ ਅਹੁਦਾ ਕੀ ਹੈ ਜੀ?
ਮੇਰਾ ਕਮਲਜੀਤ ਲਾਲ, ਇਸ ਸਮੇਂ ਮੈਂ ਐਮਸੀ ਹਾਂ।
ਠੀਕ। ਐਮਸੀ ਹੈ, ਐਮਸੀ ਸਾਹਿਬ ਵਾਰਡ ਨੰਬਰ ਸੋਲਾਂ।
ਵਾਰਡ ਨੰਬਰ ਸੋਲਾਂ ਦੇ।
ਪਰ ਵਾਰਡ ਨੰਬਰ ਸੋਲਾਂ ਦੇ ਜਿਹੜੇ ਹਾਲਾਤ ਬੜੇ ਖਰਾਬ ਹੈਗੇ ਆ, ਸੜਕਾਂ ਦੇ ਵਿੱਚ ਟੋਏ ਪਏ ਆ, ਗੱਭੇ ਇੱਦਾਂ ਚੌਂਕ ਬਣਾ ਕੇ ਰੱਖਿਆ ਕਿ ਮੱਛਰ ਬੜਾ ਪਣਕ ਰਿਹਾ ਪਨਪ ਰਿਹਾ ਹੈਗਾ ਆ।
ਹਾਂਜੀ।
ਕੀ ਕਹਿਣਾ ਚਾਹੋਗੇ, ਤੁਹਾਡਾ ਇਹ ਵਾਰਡ ਆ?
ਇੱਦਾਂ ਸੀਗਾ, ਇਹ ਰੇਲਵੇ ਰੋਡ ਦੇ ਨਾਲ ਹੀ ਇਹ ਰੋਡ ਹੈ।
ਹਾਂਜੀ।
ਫਾਟਕ ਤੋਂ ਲੈ ਕੇ ਨਹਿਰੂ ਗੇਟ ਤੱਕ ਰੇਲਵੇ ਰੋਡ ਦੀ ਹਾਲਤ ਬੜੀ ਖਰਾਬ ਹੈ। ਉਹਦੇ ਲਈ ਅਸੀਂ ਦੋ ਕਰੋੜ ਪੰਦਰਾਂ ਲੱਖ ਦਾ ਪਿਛਲੀ ਮੀਟਿੰਗ ਦੇ ਵਿੱਚ ਟੈਂਡਰ ਪਾਸ ਕੀਤਾ, ਐਸਟੀਮੇਟ ਪਾਸ ਕੀਤਾ ਆ। ਥੋੜ੍ਹੇ ਦਿਨਾਂ ਦੇ ਵਿੱਚ ਹੀ, ਇੱਕ ਹਫਤੇ ਦੋ ਹਫਤੇ ਦੇ ਵਿੱਚ ਉਹ ਵੈਟ ਹੋ ਕੇ ਚੰਡੀਗੜ੍ਹ ਤੋਂ ਆ ਜਾਣਾ, ਉਹਦਾ ਟੈਂਡਰ ਕਾਲ ਕਰ ਦੇਣਾ, ਸੜਕ ਦੁਬਾਰਾ ਬਣਨੀ ਹੈ, ਕਿਉਂਕਿ ਇਹ ਛੇ ਸਾਲ ਤੋਂ ਪਹਿਲਾਂ ਹੀ ਟੁੱਟ ਗਈ ਸੀ। ਲੁੱਕ ਵਾਲੀ ਸੜਕ ਦੀ ਛੇ ਸਾਲ ਉਮਰ ਹੁੰਦੀ ਹੈ। ਉਹਦੇ ਨਾਲ ਇਹ ਜਿਹੜੀ ਆ ਇੰਟਰਲੋਕਿੰਗ ਟਾਇਲਸ ਦੀ ਰੋਡ ਸੀਗੀ, ਇਹ ਹੁਣ ਇਕੱਠੀ ਕਰ ਦਿੱਤੀ ਹੈ। ਜਿੱਥੋਂ ਤੱਕ ਇਹ ਟੋਏ ਦੀ ਗੱਲ ਹੈ, ਇਹਨੂੰ ਕਈ ਵਾਰੀ, ਕਿਉਂਕਿ ਮੋੜ ਹੈ, ਮੋੜ 'ਤੇ ਵੱਡੇ ਟਿੱਪਰ ਲੰਘਦੇ ਆ, ਜ ਕਈ ਵਾਰੀ ਇਹਨੂੰ ਠੀਕ ਕਰਾਉਣ ਦੀ ਉੱਚਾ ਕੀਤਾ ਹੈ ਢੱਕਣ, ਅਤੇ ਉਹ ਟਿੱਪਰ ਦੇ ਜ਼ੋਰ ਦੇ ਨਾਲ ਉਹ ਜਿਹੜਾ ਮਲਬਾ ਆ ਉਹ ਗਟਰ ਦੇ ਵਿੱਚ ਡਿੱਗ ਜਾਂਦਾ, ਸੀਵਰੇਜ ਵੀ ਬਲੋਕ ਹੋ ਜਾਂਦਾ। ਇਹਦੇ ਲਈ ਵੀ ਅਸੀਂ ਇਸੇ ਕਰਕੇ ਉਹ ਰੱਖੇ ਹੋਆ ਜਿਹੜੇ ਕਿ ਥੋੜ੍ਹੇ ਦਿਨਾਂ ਦੇ ਵਿੱਚ, ਕਿਉਂਕਿ ਸੀਵਰੇਜ ਦੀ ਕਲੀਨਿੰਗ ਦੀ ਪ੍ਰੋਬਲਮ ਸੀ, ਸ਼ਹਿਰ ਦੇ ਵਿੱਚ ਬਿਮਾਰੀ ਫੈਲ ਗਈ ਸੀ, ਇਸ ਕਰਕੇ ਅੰਗਦ ਨਗਰ, ਨਵੀਂ ਆਬਾਦੀ, ਚਰਚ ਕਲੋਨੀ ਨੂੰ ਪਹਿਲ ਦਿੱਤੀ ਸੀਵਰ ਕਲੀਨਿੰਗ ਲਈ। ਥੋੜ੍ਹੇ ਇੱਕ ਦੋ, ਮੇਰੇ ਖਿਆਲ 'ਚ ਥੋੜ੍ਹੇ ਦਿਨਾਂ 'ਚ ਹੀ ਇਹ ਸੀਵਰ ਖੁਲ੍ਹਾ ਕੇ ਇਹਦੀ ਜਿਹੜੀ ਹੈ ਰਿਪੇਅਰ ਕਰ ਦਿੱਤੀ ਜਾਊਗੀ ਐਮਰਜੈਂਸੀ।
ਪਰ ਇਹ ਜਿਹੜੇ ਹੈਗੇ ਆ, ਸਾਨੂੰ ਵੀ ਕਈ ਸਾਲ ਇੱਥੇ ਆਉਂਦਿਆਂ ਨੂੰ ਹੋ ਗਏ ਆ, ਇਹ ਅੱਜ ਦੀ ਸਮੱਸਿਆ ਨਹੀਂ, ਕਈ ਸਾਲ ਤੋਂ ਆ। ਜੋ ਤੁਸੀਂ ਅੱਜ ਗੱਲ ਕਹੀ ਹੈ ਕਿ ਥੋੜ੍ਹੇ ਸਮੇਂ 'ਚ, ਹਰ ਵਕਤ ਇਹੀ ਕਿਹਾ ਜਾਂਦਾ, ਪਰ ਥੋੜ੍ਹਾ ਸਮਾਂ ਕਦੋਂ ਆਵੇਗਾ?
ਹਾਂ, ਇਹ ਨਹੀਂ ਨਹੀਂ ਨਹੀਂ, ਇਹ ਚਾਰ ਪੰਜ, ਇਹ ਜਿਹੜੀ ਮੈਂ ਗੱਲ ਕਹਿ ਰਿਹਾ ਨਾ, ਬਿਲਕੁਲ, ਬਾਰ-ਬਾਰ ਸਮੱਸਿਆ ਆਉਂਦੀ ਆ ਔਰ ਬਾਰ-ਬਾਰ ਠੀਕ ਵੀ ਕੀਤਾ ਜਾਂਦਾ ਇਹਨੂੰ, ਪਰ ਹੁਣ ਜਿਸ ਵੇਲੇ ਨਵੀਂ ਰੋਡ ਬਣ ਜਾਣੀ ਆ ਉਦੋਂ ਇਹਦਾ ਪਰਮਾਨੈਂਟ ਸੋਲਿਊਸ਼ਨ ਹੋ ਜਾਣਾ, ਕਿਉਂਕਿ ਇਹਦੇ ਅੰਦਰ ਮੈਨੂੰ ਲੱਗਦਾ ਕਿ ਜਿੱਥੋਂ ਢੱਕਣ ਨੀਵਾਂ ਆ, ਇਹਦੇ ਆਲੇ ਦੁਆਲੇ ਕੰਕਰੀਟ ਭਰਨੀ ਪੈਣੀ ਆ ਲੈਂਟਰ ਪਾ ਕੇ, ਤਾਂ ਹੀ ਇਹਨੇ ਰੁਕਣਾ, ਕਿਉਂਕਿ ਮੋੜ ਆ, ਵੱਡੇ ਟਿੱਪਰ ਲੰਘਦੇ ਆ, ਉਹਦੇ ਨਾਲ ਧੱਕ ਪੈਂਦੀ ਆ।
ਤੇ ਤੁਸੀਂ ਟਿੱਪਰ ਦੀ ਟਿੱਪਰ ਦੀ ਬਾਰ-ਬਾਰ ਗੱਲ ਕੀਤੀ ਆ ਕਿ ਉਹਦੇ ਵਿੱਚ ਵੀ ਕਈ ਵਾਰ ਓਵਰਲੋਡ ਹੁੰਦਾ ਆ, ਚੈਕਿੰਗ ਚੱਲ ਰਹੀ ਆ, ਉਹਦਾ ਵੀ ਤੁਸੀਂ ਹੱਲ ਕ- ਨਹੀਂ ਕੋਈ ਕਰ ਰਹੇ?
ਇਹ ਜਿਹੜਾ ਬਹੁਤ ਓਵਰਲੋਡ। ਉਹ ਤਾਂ ਬੇਨਤੀ ਕਰ ਦਾਂਗੇ ਟ੍ਰੈਫਿਕ ਡਿਪਾਰਟਮੈਂਟ ਨੂੰ ਕਿ ਤੁਸੀਂ ਇਹਦੇ ਬਾਰੇ ਜ਼ਰੂਰ ਵਿਚਾਰ ਕਰਨਾ ਚਾਹੀਦਾ।
ਜਿਹਨਾਂ ਲੋਕਾਂ ਨੂੰ ਤੰਗੀ ਆ ਰਹੀ ਆ, ਸੜਕਾਂ ਬਾਰ-ਬਾਰ ਟੁੱਟ ਰਹੀਆਂ ਆ, ਤੇ ਫਿਰ ਇਹ ਤੁਹਾਨੂੰ ਇਹ ਵੀ ਕਰਨਾ ਚਾਹੀਦਾ ਨਾ।
ਉਹ ਨਹੀਂ, ਅਸੀਂ ਆਉਣ ਵਾਲਾ ਡਿਜ਼ਾਈਨ ਜਿਹੜਾ ਉਹ ਇਸ ਹਿਸਾਬ ਦਾ ਤਿਆਰ ਕੀਤਾ ਕਿ ਅੱਜ ਤੱਕ ਨਵਾਂ ਸ਼ਹਿਰ 'ਚ ਸਾਡੇ ਇੰਜੀਨੀਅਰ, ਸਾਡੇ ਐਕਸੀਅਨ ਸਾਹਿਬ ਹੈਗੇ ਐਸ ਡੀ ਓ ਸੀ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਇੱਥੇ ਬਹੁਤ ਹੈਵੀ ਟ੍ਰੈਫਿਕ ਲੰਘਦੀ ਹੈ, ਇਸ ਕਰਕੇ ਸੌ ਐਮ ਐਮ ਦੀ ਟਾਇਲ ਪ੍ਰਪੋਜ਼ ਕੀਤੀ ਉਹਨਾਂ ਨੇ ਅਤੇ ਅੱਗੇ ਅੱਸੀ ਐਮ ਐਮ ਟਾਇਲ ਲੱਗੀ ਹੈ।
ਠੀਕ।
ਟਾਇਲ ਦੀ ਥਿਕਨੈਸ ਵਧਾ ਦਿੱਤੀ ਆ, ਸ਼ਾਇਦ ਠੀਕ ਰਹੇ,
ਆਉਣ ਵਾਲੇ ਸਮੇਂ 'ਚ ਮਤਲਬ ਲੋਕਾਂ ਨੂੰ ਰਾਹਤ ਦਿਓਗੇ।
ਵਧੀਆ ਹੋਏਗਾ।
ਸ਼ੁਕਰੀਆ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।